ਜਗ੍ਹਾ ਖਾਲੀ ਕਰ ਦਿਓ ਇੱਥੋਂ।
ਇੱਕ ਮਾਨਯੋਗ ਸ੍ਰੀ ਸਵਪਨ ਸ਼ਰਮਾ ਜੀ ਆਈ ਪੀ ਐਸ ਸੀ ਪੀ ਸਾਹਿਬ ਦੀ ਹਦਾਇਤਾਂ ਤੇ ਤੇ ਏਡੀ ਸਾਹਿਬ ਸ੍ਰੀ ਸ- ਸਮੀਰ ਵਰਮਾ ਜੀ ਦੀ ਹਦਾਇਤਾਂ ਤੇ ਐਸ ਐਸ ਐਚ ਓ ਸਲੇਮ ਟਾਬਰੀ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ।
ਆ ਭਾਈ ਦੋ ਬੰਦੇ ਖਾਲੀ ਕਰਿਓ ਭਾਈ ਸਾਹਿਬ, ਆਪਾਂ ਤਾਂ ਹੀ ਫਿਰ ਤੋੜ ਕੇ ਇੱਧਰ ਆ ਗਏ। ਉਹ ਤੂੰ ਵੀ ਇੱਧਰ ਆ ਜਾ ਯਾਰ ਪ੍ਰਧਾਨ, ਇੱਧਰ ਸਾਈਡ ਤੇ ਆ ਜੀ, ਸਾਈਡ ਖਾਲੀ।
ਇਹਨਾਂ ਵੱਲੋਂ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ, ਜਿਹਦੇ ਵਿੱਚ ਰਾਹੁਲ ਕੁਮਾਰ, ਸੋਨੂ, ਅੰਕੁਸ਼ ਪੁੱਤਰ ਸੋਹਣ ਲਾਲ, ਇੱਕ ਵਾਸੀ ਅ, ਟਿੱਬਾ ਰੋਡ ਦਾ, ਇੱਕ ਹੈਗਾ ਅ, ਸਲੇ- ਪੀਰੂ ਬੰਦੇ ਦਾ। ਇਹਨਾਂ ਦੋਨਾਂ ਨੂੰ ਕਾਬੂ ਕਰਕੇ ਅ, ਇਹਨਾਂ ਤੋਂ ਚਾਰ ਵਹੀਕਲ ਚੋਰੀ ਦੇ ਜਿਹੜੇ ਬਰਾਮਦ ਕਰਾਏ ਗਏ, ਦੋ ਮੋਟਰਸਾਈਕਲ ਔਰ ਦੋ ਐਕਟਿਵਾ ਸਕੂਟਰੀਆਂ ਜਿਹੜੀਆਂ ਉਹ ਬਰਾਮਦ ਕਰੀਆਂ। ਇੱਕ ਇਹਨਾਂ ਕੋਲੋਂ ਦਾਤ ਮਿਲਿਆ ਲੋਹੇ ਦਾ, ਅ, ਜਿਹਦੇ ਨਾਲ ਇਹ ਵਾਰਦਾਤ ਕਰਦੇ ਸੀਗੇ। ਇਹ ਅੱਗੇ ਤੋਂ ਸਾਡੇ ਕੋਲ ਰਿਮਾਂਡ 'ਤੇ ਨੇ, ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਤੋਂ ਹੋਰ ਵੀ ਸਾਨੂੰ ਉਮੀਦ ਹੈ ਵੀ ਕੋਈ ਹੋਰ ਵਹੀਕਲ ਵੀ ਬਰਾਮਦ ਹੋਣ ਦੀ ਉਮੀਦ ਹੈ ਜੀ। ਅਤੇ ਇਹਦੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਅੰਕੁਸ਼ ਅੰਕੁਸ਼ ਕੁਮਾਰ ਹੈ, ਅੰਕੁਸ਼, ਉਹਦੇ 'ਤੇ ਪਹਿਲਾਂ ਵੀ ਇੱਕ ਦੋ ਹਜ਼ਾਰ ਤੇਈ ਦੇ ਵਿੱਚ ਮੁਕੱਦਮਾ ਨੰਬਰ ਤੇਈ ਸੀਗਾ, ਜਿਹੜਾ ਡਿਵੀਜ਼ਨ ਨੰਬਰ ਤਿੰਨ ਵਿੱਚ ਦਰਜ ਕੀਤਾ ਆਰਮ ਐਕਟ ਦਾ, ਉਹਦੇ ਕੋਲੋਂ ਵੈਪਨ ਬਰਾਮਦ ਹੋਇਆ ਪਹਿਲਾਂ।
ਦਰਜ ਹੈ ਕੋਈ?
ਹਾਂਜੀ ਹਾਂਜੀ ਇੱਕ ਬੰਦੇ 'ਤੇ ਅੰਕੁਸ਼ ਕੁਮਾਰ 'ਤੇ ਹੈਗਾ ਮੁਕੱਦਮਾ, ਇੱਕ ਆਰਮ ਐਕਟ ਦਾ ਮੁਕੱਦਮਾ ਹੈ ਦੋ ਹਜ਼ਾਰ ਤੇਈ ਦਾ।
ਸਰ, ਕਿੰਨੀ ਉਮਰ ਕਿੰਨੀ ਇਹਨਾਂ ਦੀ?
ਇਹ ਤੇਈ ਚੌਵੀ ਸਾਲ ਦੇ ਦੋਨੇ।
ਤੇ ਨਸ਼ਾ ਕਰਨ ਦੇ ਵੀ ਆਦੀ ਹੈ?
ਇਹ ਨਸ਼ਾ ਕਰਦੇ ਦੋਨੇ, ਆਦੀ ਨਸ਼ਾ ਕਰਨ ਦੇ ਆਦੀ ਹੈ।
ਤੇ ਪਹਿਲਾਂ ਇਹਨਾਂ ਦੇ ਕਿੰਨੇ ਮੁਕੱਦਮੇ ਦਰਜ ਹੈ ਜੀ?
ਬਸ ਇੱਕੋ ਮੁਕੱਦਮਾ ਦਰਜ ਇੱਕ ਬੰਦੇ 'ਤੇ, ਅੰਕੁਸ਼ 'ਤੇ।
ਤੇ ਕਿਹੜੇ ਏਰੀਏ 'ਚੋਂ ਜ਼ਿਆਦਾ ਇਹ ਕਰਦੇ ਸੀਗੇ ਜੀ ਚੋਰੀ? ਕਿਹੜੇ ਏਰੀਏ 'ਚ ਜ਼ਿਆਦਾ ਹੋਏ ਜੀ?
ਚੋਰੀ ਤਾਂ ਸਾਰੇ ਏਰੀਆ 'ਚੋਂ ਮਤਲਬ ਸ਼ਿਕਾਇਤਾਂ ਹੁੰਦੀਆਂ ਵੀ ਵਹੀਕਲ ਚੋਰੀ ਚਾਰੀ ਤੋਂ, ਉਹਨਾਂ ਦੀ ਪੁੱਛਗਿੱਛ ਅਜੇ ਪੈਂਡਿੰਗ ਹੈ। ਉਸ ਤੋਂ ਬਾਅਦ ਪਤਾ ਲੱਗੂਗਾ ਵੀ ਇਹਨਾਂ ਨੇ ਕਿੱਥੋਂ ਕਿੱਥੋਂ ਚੋਰੀ ਕੀਤੀਆਂ ਅਤੇ ਪਹਿਲਾਂ ਇੱਥੇ ਵਹੀਕਲ ਦੇ ਕੇ ਦੇ ਕਿਹਨੂੰ ਦਿੰਦੇ ਕਿਹਨੂੰ ਅੱਗੇ, ਮਤਲਬ ਚੋਰੀ ਕਰਕੇ ਵਹੀਕਲ ਦਾ ਯੂਜ਼ ਕਿਵੇਂ ਕਰਦੇ ਸੀ।
ਉਹਦੇ ਬਾਰੇ ਦੱਸਿਆ ਨਹੀਂ ਜਾਂਦਾ ਕਿੱਥੇ
ਸਰ
ਉਹ ਅਜੇ ਪੈਂਡਿੰਗ ਹੈ, ਜੇ ਪੁੱਛਗਿੱਛ ਬਾਕੀ ਹੈ, ਅਜੇ ਰਿਮਾਂਡ 'ਤੇ ਹੈ।
ਸਰ, ਸੌਫਟ ਸੌਫਟ ਟਾਰਗੇਟ ਕਿਹੜੇ ਹੁੰਦੇ? ਸੌਫਟ ਟਾਰਗੇਟ ਕਿਹੜੇ ਇਹਨਾਂ ਦੇ?
ਸੌ ਰੁਪਏ ਟਾਈਗਰ ਜਿਹੜਾ ਵਹੀਕਲ ਲਾਵਾਰਸ ਖੜ੍ਹਾ ਹੁੰਦਾ ਸੀ, ਕਿਤੇ ਪਾਰਕਿੰਗ ਖੜ੍ਹਾ ਹੁੰਦਾ ਸੀਗਾ, ਉਸ ਨੂੰ ਇਹ ਮਤਲਬ ਚਾਬੀ ਜਾਲੀ ਚਾਬੀ ਲਾ ਕੇ ਅਤੇ ਲੈ ਜਾਂਦੇ ਚੋਰੀ ਕਰਕੇ।
ਸਰ, ਅੱਗੇ ਕਿਤੇ ਸੇਲ ਵੀ ਕਰਦੇ ਹੁੰਦੇ ਸੀ?
ਰਹਿਣੇ ਵਾਲੇ ਕਿੱਥੇ ਸਰ?
ਨਹੀਂ, ਅਜੇ ਉਹ ਪੁੱਛਗਿੱਛ ਕਰਨੀ ਬਾਕੀ ਹੈ ਜੀ, ਵੀ ਸੇਲ ਕਰਦੇ ਸੀ ਕਿ ਕਿਸੇ ਹੋਰ ਨੂੰ ਮਤਲਬ ਯੂਜ਼ ਵਾਸਤੇ ਜਾਂ ਕਿਸੇ ਵਾਰਦਾਤ ਵਾਸਤੇ ਵਰਤਦੇ ਸੀ, ਉਹ ਅਜੇ ਪੈਂਡਿੰਗ ਹੈ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ?
ਇੱਕ ਤਾਂ ਪੀਰੂ ਬੰਦੇ ਦੇ ਰਹਿਣ ਵਾਲਾ, ਇੱਕ ਟਿੱਬੇ ਰੋਡ ਦੇ ਰਹਿਣ ਵਾਲਾ।
ਕਿਹੜੇ ਏਰੀਏ 'ਚ ਫੜੇ ਗਏ ਸਰ?
ਇਹ ਦਾਣਾ ਮੰਡੀ ਤੋਂ ਇਨਫੋਰਮੇਸ਼ਨ ਦੇ ਆਧਾਰ 'ਤੇ ਫੜੇ ਗਏ, ਦਾਣਾ ਮੰਡੀ ਸਲੇਮ ਟਾਬਰੀ ਏਰੀਆ 'ਚ।
ਇੱਕ ਤੁਹਾਡੇ ਸਰ ਰੇਲਵੇ ਸਟੇਸ਼ਨ ਹੈ ਔਰ ਅ, ਸਾਹਮਣੇ ਕਾਂਗਰਸ ਭਵਨ ਸਾਹਮਣੇ ਰੋਡ ਜਾਂਦਾ ਸਟੇਸ਼ਨ ਦੇ ਉੱਪਰ, ਉਸ ਕਾਫੀ ਰਾਤ ਵਾਲੀ ਕਾਫੀ ਤੇ ਅ, ਬੰਦੇ ਖੜੇ ਹੁੰਦੇ ਆ, ਸ਼ਰਾਰਤੀ ਅਨਸਰ ਕਹਿ ਲਓ। ਇਹੀ ਲੋਕ ਇੰਟਰਕਨੈਕਟ ਲੱਗਦੇ ਜੀ ਤੁਸੀਂ, ਉੱਥੇ ਪੈਟਰੋਲਿੰਗ ਨਹੀਂ ਹੁੰਦੀ ਰਾਤ ਨੂੰ।
ਨਹੀਂ, ਹੁਣ ਉਹ ਉਹੀ ਗੱਲ ਸਾਰੀ ਕਰ ਰਹੇ ਉੱਥੇ ਪੈਟਰੋਲਿੰਗ।
ਤੇ ਪਹਿਲਾਂ ਵੀ ਗੱਲ ਹੋਈ ਸੀ ਪੈਟਰੋਲਿੰਗ, ਲੇਕਿਨ ਪੈਟਰੋਲਿੰਗ ਹੁੰਦੀ ਨਹੀਂ ਉੱਥੇ ਹਮੇਸ਼ਾ।
ਨਹੀਂ ਨਹੀਂ ਪੈਟਰੋਲਿੰਗ ਵਾਲੇ ਪੀ ਸੀ ਆਰ ਨੂੰ ਵੀ ਕੀਤਾ ਗਿਆ, ਜਿਹੜੀ ਇਹ ਸਾਡੀ ਉਹ ਦੂਸਰੀਆਂ ਵੈਨਾਂ ਵੀ ਨੇ, ਜਿਹੜੀਆਂ ਆਰਟੀਗਾ ਵੈਨਾਂ, ਉਹਨਾਂ ਨੂੰ ਵੀ ਹਦਾਇਤ ਕੀਤੀ ਕਿ ਉਹ ਜਿਹੜੇ ਜਿਹੜੇ ਜਿੱਥੇ ਰਸ਼ ਵਾਲਾ ਏਰੀਆ ਹੁੰਦਾ ਜਾਂ ਜਿੱਥੇ ਕੋਈ ਅਬੰਡੈਂਟ ਏਰੀਆ, ਜਿੱਥੇ ਸ਼ਰਾਰਤਾਂ ਸ਼ਰਾਰਤੀ ਅਨਸਰ ਕੱਢਦੇ ਆ ਵਾਰਦਾਤਾਂ ਲਈ, ਉੱਥੇ ਉਹ ਗਸ਼ਤ ਵਧਾ ਦਿੱਤੀ ਉਹਨਾਂ ਦੀ।
ਅੱਛਾ ਅੱਛਾ ਸਰ, ਕ੍ਰਿਮੀਨਲ ਰਿਕਾਰਡ ਵੀ ਹੈਗਾ ਇਹਦਾ ਬੈਕਗਰਾਉਂਡ ਕੁਛ?
ਅਜੇ ਉਹ ਪ- ਪੁੱਛਗਿੱਛ ਕਰਨੀ ਬਾਕੀ ਹੈ, ਇੱਕ ਮੁਕੱਦਮਾ ਨਿਕਲਿਆ ਉਹਨਾਂ ਦਾ, ਪੁੱਛਗਿੱਛ ਪੈਂਡਿੰਗ ਹੈ ਜੀ।
ਠੀਕ ਹੈ ਜੀ।
ਠੀਕ।